ਨੀ ਕੁੜੀਏ, ਪਾਣੀ ਲਿਆ ਘੁੱਟ। ਨੀ ਸੁਣਿਆ ਨਹੀਂ ਤੈਨੂੰ? ਹਾਏ, ਆਵਾਜ਼ ਹੀ ਨਹੀਂ ਦੇਣ ਡਈ ਹੈ। ਹਾਏ, ਇੱਥੇ ਤੇ ਹੈ ਹੀ ਨਹੀਂ ਗੇ ਅੰਦਰ। ਵੇ ਵਿੱਕੀ! ਹਾਏ ਹਾਏ, ਕਿੱਥੇ ਚੱਲ ਗਏ ਆ? ਘਰ ਕੋਈ ਹੈ ਹੀ ਨਹੀਂਗਾ। ਲੈ, ਇਹ ਕਿੱਥੇ ਚੱਲ ਗਏ ਆ?
ਜਦੋਂ ਨੂੰ ਇਹ 5 ਲੱਖ ਖਤਮ ਹੋਣਾ, ਉਦੋਂ ਨੂੰ ਇਹਦੀ ਇਹਦੇ ਮੰਮੀ ਡੈਡੀ ਨਾਲ ਸੁਲਾਹ ਹੋ ਜਾਣੀ ਆ। ਫੇਰ ਤੇ ਆਪਣੀਆਂ ਦਹੇ ਘਿਓ 'ਚ ਤੇ ਸਿਰ ਕੜਾਈ 'ਚ। ਲੈ ਆ ਗਿਆ ਮੈਸੇਜ, ਇਹਨੂੰ ਲੈ ਆਵਾਂ ਪਹਿਲਾਂ ਜਾ ਕੇ।
ਹਾਏ ਨੀ, ਕਿੱਡੀ ਪੱਥਰ ਦਿਲ ਦਾ ਤੇਰੀ ਮਾਂ। ਜੇ ਦੋ ਘੜੀਆਂ ਤੂੰ ਬਹਿ ਜਾਂਦੀ ਤੇ ਕੀ ਨੇਰੀ ਆ ਚੱਲੀ ਸੀ ਉੱਥੇ? ਠੰਡੀ ਹੋਈ ਚੱਲ ਜਾਂਦੀ ਪੁੱਤ।
ਨਹੀਂ ਚਾਚੀ ਜੀ, ਮੰਮੀ ਕਹਿੰਦੇ ਕਿ ਜੇ ਡੈਡੀ ਤੇਰੇ ਨੂੰ ਪਤਾ ਲੱਗ ਗਿਆ ਨਾ, ਤੇ ਉਹਨੇ ਮੈਨੂੰ ਘਰੋਂ ਕੱਢ ਦੇਣਾ ਵਾ।
ਹਾਏ ਹਾਏ ਨੀ।
ਉਹ ਵੀ ਡਰਦੇ ਆ ਨਾ, ਤਾਂ ਕਰਕੇ ਮੰਮੀ ਨੇ ਮੈਨੂੰ ਕਿਹਾ ਤਾ ਕਿ ਤੂੰ ਇੱਥੋਂ ਚੱਲ ਜਾ।
ਨੀ ਐਵੇਂ ਪਖੰਡ ਕਰਦੀ ਆ ਮਾਂ ਤੇਰੀ। ਪਿਓ ਤੇਰਾ ਕਿਹੜਾ ਇੱਥੇ ਸੀ ਜਿਹੜਾ ਉਹਨੂੰ ਪਤਾ ਲੱਗ ਜਾਣਾ ਸੀ? ਨਾਲੇ ਤੇਰੀ ਮਾਂ ਨੂੰ ਹੀ ਪਤਾ ਸੀ ਵੀ ਤੂੰ ਆਈ ਆ, ਤੀਜੇ ਬੰਦੇ ਨੂੰ ਤੇ ਕੰਨੋਂ ਕੰਨ ਖਬਰ ਵੀ ਨਹੀਂ ਸੀ।
ਸਹੀ ਕਿਹਾ ਚਾਚੀ ਜੀ। ਭਲਾ ਡੈਡੀ ਨੂੰ ਕਿਹੜਾ ਸੁਪਨਾ ਆ ਜਾਣਾ ਸੀ ਕਿ ਮੈਂ ਇੱਥੇ ਆਈ ਹਾਂ? ਮੈਂ ਮੰਮੀ ਨੂੰ ਬੜੇ ਤਰਲੇ ਪਾਏ, ਬੜੇ ਵਾਸਤੇ ਪਾਏ ਕਿ ਮੰਮੀ, ਮੈਨੂੰ ਘੜੀ ਕੁ ਆਪਣੇ ਲਾਗੇ ਬਹਿ ਲੈਣ ਦਿਓ, ਮੇਰਾ ਵੀ ਜੀ ਕਰਨ ਡਿਆ ਤੁਹਾਡੇ ਨਾਲ ਗੱਲਾਂ ਕਰਨ ਨੂੰ। ਪਰ ਮੰਮੀ ਨੇ ਮੇਰੀ ਇੱਕ ਨਹੀਂ ਸੁਣੀ। ਮੈਨੂੰ ਆਂਹਦੇ, ਇੱਥੋਂ ਤੂੰ ਚੱਲ ਜਾ।
ਚੱਲ ਤੂੰ ਰੋ ਨਾ, ਨੰਬਰ ਹੈਗਾ ਨਾ ਮੇਰਾ ਤੇਰੇ ਕੋਲ, ਜਦੋਂ ਜੀ ਕਰੇ ਮੈਨੂੰ ਫੋਨ ਲਾ ਲਿਆ ਕਰ। ਤੂੰ ਮਾਂ ਵਰਗੀ ਸਮਝਣਾ ਵਾ, ਠੀਕ ਆ? ਵੀ ਮਾਂ ਵਾ ਮੇਰੀ।
ਚਾਚੀ ਜੀ, ਵੇਖ ਲਓ ਤੁਸੀਂ ਕਿੰਨੇ ਚੰਗੇ ਆ, ਮੈਨੂੰ ਆਪਣੇ ਗਲ ਨਾਲ ਲਾਇਆ। ਤੇ ਇੱਕ ਮੰਮੀ ਆ, ਮੈਂ ਮੰਨਣ ਡਈ ਆ, ਮੈਂ ਮੰਮੀ ਨੂੰ ਵੀ ਇੱਥੋਂ ਤੱਕ ਕਿਹਾ ਕਿ ਹਾਂ, ਕਿ ਮੈਥੋਂ ਗਲਤੀ ਹੋਈ ਆ, ਪਰ ਨਹੀਂ, ਮੰਮੀ ਨੇ ਨਹੀਂ ਮੇਰੀ ਸੁਣੀ ਹੈਗੀ।
ਚੱਲ ਚੁੱਪ ਕਰ, ਰੋ ਨਾ ਮੇਰੀ ਧੀ।
ਟੁੱਟ ਗਈ ਆ।
ਚਲੋ ਠੀਕ ਹੈ ਚਾਚੀ ਜੀ, ਫਿਰ ਮੈਂ ਹੁਣ ਚੱਲਦੀ ਹਾਂ।
ਤੂੰ ਕਿੱਥੇ ਜਾਣਾ ਇਸ ਵੇਲੇ? ਤਿੱਖੜ ਦੁਪਹਿਰ ਬਾਹਰ ਲੱਗੀ ਆ, ਗੋਡੇ ਗੋਡੇ ਤੂੜੀ ਘੱਟਾ ਉੱਡਣ ਡਿਆ ਵਾ, ਤੇ ਤੇਰੇ ਚਾਚੇ ਨੂੰ ਮੈਂ ਫੋਨ ਕਰਦੀ ਆ ਤੇ ਪੁੱਤ ਉਹ ਤੈਨੂੰ ਅੱਡੇ ਤੇ ਛੱਡ ਆਉਂਦਾ ਵਾ।
ਉਹ ਨਹੀਂ ਨਹੀਂ ਚਾਚੀ ਜੀ, ਤੁਸੀਂ ਚਾਚਾ ਜੀ ਨੂੰ ਨਾ ਕਹੋ ਵੀ ਵਿੱਕੀ ਇੱਥੇ ਅੱਡੇ 'ਤੇ ਹੀ ਆ, ਤੇ ਉਹ ਮੈਨੂੰ ਕਹਿੰਦੇ ਸੀ ਕਿ ਤੂੰ ਮੈਨੂੰ ਮੈਸੇਜ ਕਰ ਦੇ ਤੇ ਮੈਂ ਤੈਨੂੰ ਪਿੰਡੋਂ ਬਾਹਰੋਂ ਆ ਕੇ ਲੈ ਜਾਣਾ ਵਾ, ਤੇ ਉਹਨਾਂ ਨੇ ਇੱਥੇ ਆ ਜਾਣਾ ਵਾ।
ਹਾਂ ਹਾਏ ਕੁੜੇ, ਜਵਾਈ ਭਾਈ ਸਾਡਾ ਅੱਡੇ ਤੋਂ ਤੈਨੂੰ ਲੈ ਜਾਊਗਾ, ਜੇ ਕਿਸੇ ਨੇ ਵੇਖ ਲਿਆ ਤੇ ਕਹਿਣਾ ਫਲਾਣੇ ਦਾ ਜਵਾਈ ਉੱਥੋਂ ਕੁੜੀ ਨੂੰ ਲੈ ਕੇ ਚੱਲ ਗਿਆ। ਪੁੱਤ ਉਹਨੂੰ ਫੋਨ ਕਰ, ਘਰ ਆਵੇ ਤੇ ਮੈਂ ਤੇਰੇ ਚਾਚੇ ਨੂੰ ਫੋਨ ਕਰਦੀ ਆ, ਵਧੀਆ ਚਾਹ ਪਾਣੀ ਪਿਆਲਦੇ ਆ ਪੁੱਤ, ਫੇਰਨ ਵੀ ਅਕਸਰ ਨੂੰ ਸਾਡਾ ਜਵਾਈ ਆ।
ਉਹ ਤਾਂ ਠੀਕ ਹੈ ਚਾਚੀ ਜੀ, ਕੋਈ ਨਹੀਂ ਫੇਰ ਸਹੀ ਕਿਤੇ, ਹੁਣ ਮੈਨੂੰ ਜਾਣਾ ਦਿਓ, ਮੈਂ ਲੇਟ ਹੋਣ ਡਈ ਹਾਂ। ਹੈਂ।
ਲੈ ਦੱਸ, ਤੂੰ ਵੀ ਹੱਦ ਹੀ ਕਰਦੀ ਆ ਪ੍ਰੀਤ, ਅਸੀਂ ਹੁਣੇ ਜਾ ਕੇ ਉਹਨੂੰ ਉੱਥੋਂ ਲੈ ਆਉਣਾ ਸੀ।
ਚੰਗਾ ਚਾਚੀ ਜੀ।
ਚੱਲ ਠੀਕ ਆ, ਰੁਕ ਪ੍ਰੀਤ ਇੱਕ ਮਿੰਟ, ਮੈਂ ਹੁਣੇ ਆਈ। ਆ ਲੈ ਮੇਰੀ ਧੀ ਸਗਨ।
ਉਹ ਨਹੀਂ ਨਹੀਂ ਚਾਚੀ ਜੀ, ਮੈਂ ਤੁਹਾਡੇ ਕੋਲ ਇੱਥੇ ਆਈ ਹਾਂ, ਤੁਸੀਂ ਮੈਨੂੰ ਇੰਨਾ ਸੋਹਣਾ ਹੱਸ ਕੇ ਮਿਲੇ ਜੇ, ਇਹੀਓ ਪਿਆਰ ਬਹੁਤ ਆ।
ਵੇਖ ਮੇਰੀ ਗੱਲ ਸੁਣ, ਪਹਿਲੀ ਵਾਰ ਮੇਰੇ ਕੋ ਆਈ ਆ, ਮੈਂ ਤੇ ਸਗਨ ਪੁੱਤ ਦੇਣਾ ਹੀ ਆ। ਤੇਰੀ ਮਾਂ ਨੇ ਭਾਵੇਂ ਦਿੱਤਾ ਹੋਵੇ ਜਾਂ ਨਹੀਂ, ਉਹਨੂੰ ਤੇ ਨੋਟਾਂ ਨਾਲ ਹੀ ਪਿਆਰ ਆ।
ਨਹੀਂ ਚਾਚੀ ਜੀ।
ਨਹੀਂ ਦਿੱਤਾ?
ਮੰਮੀ ਨੇ ਤੇ ਮੈਨੂੰ ਬਸ ਇਹੀਓ ਕਹਿਤਾ ਸੀ ਮੋਢਿਓਂ ਫੜ ਕੇ ਕਿ ਤੂੰ ਚੱਲ ਜਾ।
ਚੱਲ ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ, ਮੈਂ ਹੈਗੀ ਆ ਨਾ। ਕੋਈ ਨਹੀਂ।
ਹਾਂ, ਮਿਲ ਗਈ ਕਾਪੀ?
ਵਿੱਕੀ, ਹੱਦ ਹੀ ਕਰਦੇ ਆ ਉਦਾਂ ਤੁਸੀਂ ਤੇ, ਇੱਕ ਵਾਰੀ ਵੀ ਨਹੀਂ ਮੈਨੂੰ ਪੁੱਛਿਆ ਮੰਮੀ ਨਾਲ ਕੀ ਗੱਲਬਾਤ ਹੋਈ ਆ, ਮੰਮੀ ਨੇ ਤੈਨੂੰ ਘਰੇ ਵੜਨ ਵੀ ਦਿੱਤਾ ਕਿ ਜਾਂ ਨਹੀਂ।
ਉਹ
ਆਉਂਦੇ ਹੀ ਤੁਸੀਂ ਮੈਨੂੰ ਕਾਪੀ ਦੀ ਗੱਲ ਕਰਨ ਲੱਗ ਪਏ ਜੇ ਮੇਰੇ ਨਾਲ।
ਯਾਰ ਉਹੀ ਪੁੱਛਣਾ ਸੀ, ਮੂੰਹ ਚੋਂ ਹੀ ਨਿਕਲ ਗਿਆ ਵਾ। ਸੱਚ ਦੱਸ ਕੀ ਹੋਇਆ ਉੱਥੇ, ਕੀ ਗੱਲਬਾਤ ਹੋਈ ਮੰਮੀ ਨਾਲ?
ਨਹੀਂ, ਮੰਮੀ ਨੇ ਮੈਨੂੰ ਬੁਲਾਇਆ।
ਬੁਲਾਇਆ ਨਹੀਂ ਤੈਨੂੰ?
ਮੰਮੀ ਨੇ ਕਹਿਤਾ ਕਿ ਤੂੰ ਇੱਥੋਂ ਚੱਲ ਜਾ।
ਫੇਰ ਇੰਨਾ ਟਾਈਮ ਕਿੱਥੇ ਲਾਤਾ ਈ ਉਹ?
ਚਾਚੀ ਘਰ ਚੱਲ ਗਈ ਸੀ, ਚਾਚੀ ਨਾਲ ਗੱਲਾਂ ਬਾਤਾਂ ਕਰਦੀ ਰਹੀ, ਚਾਚੀ ਨੇ ਬੜਾ ਹੌਸਲਾ ਦਿੱਤਾ ਮੈਨੂੰ।
ਕੀ ਕਹਿੰਦੀ ਚਾਚੀ ਤੇਰੀ?
ਚਾਚੀ ਕਹਿੰਦੀ ਕੋਈ ਗੱਲ ਨਹੀਂ ਧੀਏ, ਤੂੰ ਆਇਆ ਜਾਇਆ ਕਰ, ਕੋਈ ਨਹੀਂ, ਮੈਂ ਵੀ ਤੇ ਤੇਰੀ ਮਾਵਾਂ ਵਰਗੀ ਆ। ਵਿੱਕੀ, ਇੱਥੋਂ ਤੱਕ ਕਿ ਚਾਚੀ ਨੇ ਮੈਨੂੰ ਪਿਆਰ ਵੀ ਦਿੱਤਾ 500 ਰੁਪਈਆ।
ਅੱਛਾ।
ਪਰ ਮੰਮੀ ਨੇ ਨਾ, ਮੰਮੀ ਤੇ ਬਸ ਇਹੀਓ ਗੱਲ ਕਹੀ ਜਾਂਦੇ ਆ ਕਿ ਤੇਰੇ ਪਿਓ ਨੂੰ ਪਤਾ ਲੱਗ ਜਾਣਾ, ਤੇਰੇ ਪਿਓ ਨੇ ਮੈਨੂੰ ਵੀ ਵੱਢ ਦੇਣਾ, ਤੇ ਤੂੰ ਆਹ ਕੰਮ ਚੰਗਾ ਨਹੀਂ ਕੀਤਾ ਤੇ ਤੂੰ ਇੱਥੇ ਨਾ ਆਇਆ ਕਰ ਅੱਗੇ ਤੋਂ।
ਚੱਲ ਕੋਈ ਗੱਲ ਨਹੀਂ, ਜੇ ਤੇਰੀ ਚਾਚੀ ਨੇ ਤੇਰੀ ਹਾਮੀ ਭਰੀ ਆ ਨਾ, ਤੈਨੂੰ ਬਿਠਾ ਲਿਆ, ਤੇਰੇ ਨਾਲ ਗੱਲਬਾਤ ਕੀਤੀ ਆ, ਤੇ ਵੇਖ ਹੌਲੀ ਹੌਲੀ ਤੇਰੀ ਮੰਮੀ ਤੇ ਫਰਕ ਪੈ ਜਾਣਾ। ਜੇ ਅੱਜ ਉਹਨੇ ਤੈਨੂੰ ਪਾਣੀ ਪਿਆ ਲਿਆ, ਉਹ ਕੱਲ ਨੂੰ ਤੈਨੂੰ ਬਿਠਾਊਗੀ ਵੀ, ਗੱਲਬਾਤ ਵੀ ਕਰੂਗੀ। ਬਸ ਇਹ ਆ ਕਿ ਤੂੰ ਮਾੜਾ ਮੋਟਾ ਹੁਣ ਆਈ ਜਾਈ ਜਾਈਂ, ਇਹ ਨਾ ਹੁਣ ਮਨ ਚ ਧਾਰ ਲਈ ਕਿ ਮੈਂ ਹੁਣ ਆਉਣਾ ਹੀ ਨਹੀਂ, ਫੇਰ ਹੀ ਗੱਲ ਬਣਨੀ ਆ।
ਨਹੀਂ ਵਿੱਕੀ, ਮੈਂ ਨਹੀਂ ਇੱਥੇ ਆਇਆ ਕਰਨਾ। ਚਾਚੀ ਨੇ ਠੀਕ ਹੈ ਮੈਨੂੰ ਖਵਾਇਆ ਬੁਲਾਇਆ ਵਾ, ਪਰ ਜੋ ਗੱਲਬਾਤ ਮੰਮੀ ਨਾਲ ਬਣਨੀ ਆ ਉਹ ਤੇ ਮੰਮੀ ਨਾਲ ਹੀ ਆ ਨਾ।
ਤੇ ਆਉਣ ਜਾਣ ਨਾਲ ਹੀ ਗੱਲਬਾਤ ਬਣਨੀ ਆ। ਹੁਣ ਤੂੰ ਕਹਿੰਨੀ ਆ ਕਿ ਇੱਕੋ ਦਿਨ ਹੀ ਗਰਮ ਗਰਮ ਖੀਰ ਮੂੰਹ ਦੇ ਵਿੱਚ ਪੈ ਜੇ, ਬੰਦਾ ਹੌਲੀ ਹੌਲੀ ਫੂਕਾ ਮਾਰੂਗਾ ਫੇਰ ਹੀ ਖੀਰ ਠੰਡੀ ਹੁੰਦੀ ਆ ਤਾਂ ਫੇਰ ਹੀ ਮੂੰਹ 'ਚ ਪੈਂਦੀ ਆ। ਐਵੇਂ ਨਾ ਹੁਣ ਢੇਰੀ ਢਾਈ ਜਾ।
ਉੱਦਣ ਮੈਂ ਚਾਚੀ ਨੂੰ ਦੱਸਿਆ ਸੀ ਕਿ ਵਿੱਕੀ ਇੱਥੇ ਆਏ ਆ, ਉਹ ਤੇ ਬੜੀ ਖੁਸ਼ ਹੋਈ। ਉਹ ਤੇ ਮੈਨੂੰ ਇੱਥੋਂ ਤੱਕ ਵੀ ਕਹਿੰਦੀ ਸੀ ਕਿ ਕੋਈ ਨਹੀਂ, ਤੂੰ ਵਿੱਕੀ ਨੂੰ ਕਹਿ ਕਿ ਘਰ ਆ ਜਾ, ਚਾਹ ਪਾਣੀ ਪਿਆਲਦੇ ਆ।
ਤੇ ਮੈਂ ਤੈਨੂੰ ਉਹੀ ਕਹਿਣ ਡਿਆ ਵਾਂ, ਤੇਰੀ ਚਾਚੀ ਨੇ ਤੇਰੀ ਗੱਲ ਬਣਾਉਣੀ ਆ, ਤੂੰ ਵੇਖੀ ਜਾਈਂ ਹੌਲੀ ਹੌਲੀ।
ਸੱਚੀ?
ਆਹੋ।
ਵਿੱਕੀ, ਬਣ ਜਾਊਗੀ ਗੱਲ ਉੱਦਾਂ?
ਉਹ ਬਣ ਜੂਗੀ, ਦੱਸ ਹੋਰ ਬਣੂਗੀ ਨਾ।
ਉੱਦਾਂ ਨਾ ਜਿੱਦਾਂ ਮੰਮੀ ਨੇ ਮੈਨੂੰ ਜਵਾਬ ਦੇ ਦਿੱਤਾ ਨਾ, ਤੇ ਮੇਰਾ ਮਨ ਹੀ ਟੁੱਟ ਗਿਆ। ਮੈਂ ਕਿਹਾ ਨਹੀਂ, ਮੈਂ ਨਹੀਂ ਇੱਥੇ ਆਇਆ ਕਰਨਾ ਹੁਣ, ਕਿ ਜਦੋਂ ਮੰਮੀ ਨੇ ਨਹੀਂ ਮੈਨੂੰ ਖਵਾਉਣਾ ਬੁਲਾਉਣਾ। ਪਰ ਇਹ ਕਿ ਚਲੋ ਤੁਹਾਡੀ ਵੀ ਗੱਲ ਠੀਕ ਆ ਉੱਦਾਂ, ਕਿ ਵਾਕਈ ਚਾਚੀ ਨੇ ਮੈਨੂੰ ਮੰਮੀ ਨਾਲ ਮਿਲਾ ਹੀ ਦੇਣਾ ਇੱਕ ਨਾ ਇੱਕ ਦਿਨ।
ਹੌਲੀ ਹੌਲੀ ਫਰਕ ਪੈ ਜਾਣਾ ਵਾ, ਤੂੰ ਨਾ ਫਿਕਰ ਕਰ, ਕੋਈ ਗੱਲ ਨਹੀਂ, ਨਾ ਟੈਨਸ਼ਨ ਲੈ। ਚੱਲ ਗਿਆ ਹੁਣ?
ਵਿੱਕੀ, ਉਹਦਾ ਮੰਮੀ ਬੜਾ ਹੀ ਰੋਈ ਆ।
ਚੱਲ ਕੋਈ ਗੱਲ ਨਹੀਂ, ਮਨ ਤਾਂ ਹਲਕਾ ਹੋਇਆ ਹੀ ਆ। ਸਮਝ ਲੈ ਕਿ ਮੰਮੀ ਤੇਰੀ ਰੋਈ ਆ ਨਾ, ਉਹਦਾ ਅੱਧਾ ਗੁੱਸਾ ਨਿਕਲ ਗਿਆ ਰੋਣ ਦੇ ਵਿੱਚ।
ਹੈਂ।
ਆਹੋ, ਹੁਣ ਇੱਕ ਦੋ ਵਾਰ ਹੋਰ ਗਈ, ਮਾੜਾ ਮੋਟਾ ਉਹਨੇ ਹੋਰ ਰੋਣਾ ਆ, ਫਿਰ ਗੱਲਬਾਤ ਕਰਨ ਡੈ ਪੈਣੀ ਆ। ਨਾ ਫਿਕਰ ਕਰ, ਟੈਨਸ਼ਨ ਨਾ ਲੈ। ਚੱਲੀਏ ਹੁਣ?
ਭਾਬੀ, ਇਹ ਤਾਂ ਸਭ ਕਹਿਣ ਦੀਆਂ ਹੀ ਗੱਲਾਂ ਹੁੰਦੀਆਂ ਨੇ ਕਿ ਜੋ ਰੱਬ ਕੋ ਮੰਗੀਏ ਨਾ, ਉਹੀ ਮਿਲ ਜਾਂਦਾ ਏ। ਹਾਂ, ਤੈਨੂੰ ਮਿਲ ਗਿਆ ਜੋ ਤੂੰ ਮੰਗਿਆ ਸੀ, ਤੇਰੀ ਤੇ ਵਿਸ਼ ਵੀ ਪੂਰੀ ਹੋ ਗਈ ਏ ਸਾਰੀ। ਪਰ ਜੋ ਮੈਂ ਮੰਗਿਆ ਸੀ ਸੱਚੇ ਦਿਲੋਂ, ਮੈਨੂੰ ਤੇ ਮਿਲਿਆ ਨਹੀਂ। ਮੇਰੇ ਵਾਰੀ ਕੀ ਰੱਬ ਅੰਨਾ ਬੋਲਾ ਹੋ ਗਿਆ ਸੀ ਕਿ ਜਿਹੜੀ ਮੇਰੀ ਉਹਨੂੰ ਸੁਣੀ ਨਹੀਂ ਹੈਗੀ?
ਕਿੱਥੇ ਗਏ ਸੀ? ਬੂਹੇ ਖੁੱਲੇ ਛੱਡ ਕੇ, ਕੋਈ ਫਿਕਰ ਨਹੀਂ ਹੈਗਾ ਘਰ ਦਾ ਤੁਹਾਨੂੰ?
ਅੱਡੇ ਤੱਕ ਗਏ ਸੀ, ਬੂਹੇ ਬੰਦ ਕਰ ਜਾਂਦੇ ਤੇ ਤੁਸੀਂ ਘਰ ਦੇ ਬਾਹਰ ਬੈਠੇ ਰਹਿਣਾ ਸੀ ਫਿਰ। ਸਾਨੂੰ ਪਤਾ ਤਾਂ ਹੈਗਾ ਕਿ ਤੁਸੀਂ ਇੱਥੇ ਜੇ।
ਤੇ ਅੱਡੇ ਤੇ ਜਾਣਾ ਕੋਈ ਜ਼ਰੂਰੀ ਸੀ? ਮੈਂ 2 ਮਿੰਟ ਘਰੋਂ ਗਈ ਆ, ਉਸੇ ਵੇਲੇ ਤੁਸੀਂ ਉੱਡਣ ਦੀ ਕੀਤੀ ਆ। ਉਡੀਕ ਕੇ ਚੱਲ ਜਾਂਦੇ, ਕਾਹਦੀ ਏਡੀ ਕਾਹਲੀ ਪਈ ਸੀ?
ਆਹੋ, ਤੁਹਾਨੂੰ ਉਡੀਕਦੇ ਰਹਿੰਦੇ, ਆਪ ਜਿੱਥੇ ਮਰਜ਼ੀ ਜਾਓ ਆਓ, ਅਸੀਂ ਤਾਂ ਕਦੀ ਕਹਾ ਕਿਹਾ ਨਹੀਂ। ਹੁਣ ਸਾਡਾ ਅੱਡਿਆਂ ਤੇ ਜਾਣਾ ਵੀ ਬੰਦ ਕਰ ਦਿਓ।
ਨਹੀਂ, ਆਪ ਮੈਂ ਕਿੱਥੇ ਜਾਨੀ ਆ ਬਿਨਾਂ ਮਤਲਬ ਤੋਂ? ਮੈਂ ਕੋਈ ਅਵਾਰਾ ਵਾਂ ਜਿਹੜੀ ਤੁਰੀ ਫਿਰਦੀ ਆ?
ਤੁਹਾਨੂੰ ਵੀ ਕੋਈ ਮਤਲਬ ਹੋਊਗਾ ਤਾਂ ਗਏ ਕਿ ਆਪਾਂ ਅਵਾਰਾ ਵਾਂ?
ਬਹੁਤ ਤੈਨੂੰ ਮਤਲਬ ਵਾ। ਤੇਰੇ ਤੋਂ ਤਾਂ ਮੈਨੂੰ ਅੱਗੇ ਕੋਈ ਉਮੀਦ ਨਹੀਂ ਗੀ ਹੈਗੀ, ਤੇ ਤੂੰ ਵੀ ਓਦਾਂ ਦੀ ਹੋ ਚੱਲੀ ਆ ਹੁਣ।
ਐਵੇਂ ਨਾ ਮਾਤਾ ਗਰਮ ਹੋਈ ਜਾ। ਗਏ ਤੇ 2-4 ਮਿੰਟ ਦਾ ਕੰਮ ਹੀ ਉੱਥੇ ਤੇ ਤਾਂ ਕਰਕੇ, ਪਰ ਉੱਥੇ ਦੀ ਚਾਚੀ ਮਿਲ ਗਈ ਅੱਡੇ ਵਿੱਚ ਤੇ ਤਾਂ ਕਰਕੇ ਟਾਈਮ ਲੱਗ ਗਿਆ।
ਨਹੀਂ, ਗਰਮ ਕਿੱਦਾਂ ਨਾ ਹੋਵਾਂ? ਸਾਰਾ ਘਰ ਤੁਸੀਂ ਖੁੱਲਾ ਛੱਡ ਕੇ ਆ ਦੋਵੇਂ ਜਣੇ ਦੌੜ ਗਏ ਜੇ, ਕੋਈ ਫਿਕਰ ਫਾਕਾ ਹੈਗਾ ਕਿ ਨਹੀਂ ਹੈਗਾ ਘਰ ਦਾ?
ਬੜੀਆਂ ਗਾੜੀ ਸੋਨੇ ਦੀਆਂ ਬੁਗਤੀਆਂ ਲਵਾਈਆਂ ਜਿਹੜੀਆਂ ਲਾਹ ਕੇ ਲੈ ਚੱਲੇ ਚੋਰ।
ਵੇ ਬਾਹਰੋਂ ਮੋਇਆ ਨਹੀਂ ਆਉਣਾ ਵਾ, ਜਦੋਂ ਤੇਰੇ ਵਰਗੇ ਘਰ ਹੀ ਚੋਰ ਨੇ ਤੇ ਤਾਂ ਨਾਲ ਕਿਹੜੀ ਇਹਦੀ ਸਕੀ ਸੋਧਰੀ ਚਾਚੀ ਸੀ ਜਿਹੜੀ ਇਹਨੂੰ ਮਿਲ ਪਈ ਆ? ਨਹੀਂ, ਉਹਦੇ ਮੂੰਹ ਵੱਲ ਕੀ ਵੇਖੀ ਜਾਨੀ ਆ? ਫੁੱਟ ਕੋ ਮੂੰਹੋਂ ਘੁੰਗਣੀਆਂ ਪਾਈਆਂ ਮੂੰਹ 'ਚ, ਉਹ ਤੇ ਅੱਗੇ ਹੀ ਬੜਾ ਤੇਰੀ ਥਾਂ ਤੇ ਬੋਲਦਾ ਵਾ।
ਚਾਚੀਆਂ ਵਰਗੀ ਚਾਚੀ ਮਿਲੀ ਆ ਗਵੰਡਨ ਇਹਦੀ।
ਕਿੱਦਾਂ ਇਕੱਠੀ ਜੀ ਹੋਈ ਜਾਂਦੀ ਆ। ਤੇਰੀ ਵਿੱਚ ਕੋਈ ਫਰਮਾਇਸ਼ ਹੁੰਦੀ ਆ ਵੀ ਤੂੰ ਹਰ ਇੱਕ ਗੱਲ ਉਹਦੀ ਥਾਂ ਤੇ ਕਰਨੀ ਹੁੰਦੀ ਆ? ਉਹ ਵੀ ਮੂੰਹੋਂ ਕੂ ਸਕਦੀ ਆ।
ਮਾਤਾ, ਜਿਹੜੇ ਹਿਸਾਬ ਨਾਲ ਤੂੰ ਆਉਂਦਿਆਂ ਦਿਵਾਲੇ ਹੋ ਜਾਨੀ ਆ ਨਾ, ਅਗਲੇ ਨੂੰ ਕੂਣ ਜਗ੍ਹਾ ਛੱਡਦੀ ਆ।
ਤੇ ਦਿਵਾਲੇ ਹੁੰਨੀ ਆ ਤੇ ਤਾਂ ਨਹੀਂ ਤੂੰ ਮਾਨ ਹੈਗਾ, ਤੇ ਜੇ ਮੈਂ ਦਿਵਾਲੇ ਨਾ ਹੋਵਾਂ ਨਾ ਤੇ ਸਮਾਨ ਨੂੰ ਟਾਕੀ ਲਾ ਦੇ।
ਆਹੋ ਕੇ ਅੱਗੇ ਮੈਂ ਹੀ ਸਮਾਨ ਨੂੰ ਟਾਕੀਆਂ ਲਾਈਆਂ ਸਾਰੀਆਂ।
ਆਹ ਨਹੀਂ, ਬਥੇਰੀਆਂ ਲਾਉਣ ਡਿਆ ਵਾਂ।
ਤੇਰੀਆਂ ਲਾਉਣ ਡਿਆ।
ਨਾਲ ਉਹਨੂੰ ਵੀ ਉਦਾਂ ਦੀ ਕਰ ਲਿਆ ਇਹਨੇ। ਕਿੱਡੀ ਇਹਦੀ ਜ਼ੁਬਾਨ ਚੱਲਦੀ ਇਹਦੀ। ਹੁਣ ਇਹਦੇ ਸਾਹਮਣੇ ਵੇਖ ਕਿੱਦਾਂ ਗੁੰਗੀ ਬਣੀ ਆ, ਜਿੱਦਾਂ ਕਿਤੇ ਇਹਨੂੰ ਕੂਣਾ ਹੀ ਨਹੀਂ ਆਉਂਦਾ। ਜਦੋਂ ਘਰ ਨਹੀਂ ਨਾ ਹੁੰਦਾ, ਫੇਰ ਕਿਤੇ ਪਟਕ ਪਟਕ ਬੋਲਦੀ ਆ, ਕਿਤੇ ਮੈਨੂੰ ਗੱਲ ਨਹੀਂ ਕਰਨ ਦਿੰਦੀ। ਇਹਦੇ ਦਿਲ 'ਚ ਆ ਵੀ ਉਹ ਸ਼ਰੀਫ ਹੀ ਬੜੀ ਆ, ਉਹ ਤੇ ਕੂੰਦੀ ਨਹੀਂ ਮੰਮੀ ਦੇ ਅੱਗੇ।
ਵੇਖ ਲਓ ਵਿੱਕੀ, ਮੰਮੀ ਕਿੱਦਾਂ ਬੋਲਣ ਡੇ ਆ, ਇਸੇ ਕਰਕੇ ਕਿ ਇਹਨੇ ਭੱਜ ਕੇ ਵਿਆਹ ਕਰਾਇਆ ਵਾ। ਵਿੱਕੀ, ਤੁਸੀਂ ਮੈਨੂੰ ਲੈ ਕੇ ਆਏ ਆ ਨਾ, ਫਿਰ ਵੀ ਇਹ ਮੈਨੂੰ ਕਿਉਂ ਇੱਦਾਂ ਦੀਆਂ ਗੱਲਾਂ ਕਰਦੇ ਰਹਿੰਦੇ ਆ? ਕਦੀ ਇਹਨਾਂ ਨੇ ਮੈਨੂੰ ਆਪਣੀ ਨੂੰਹ ਸਮਝਿਆ? ਕਦੀ ਆਪਣੇ ਸੀਨੇ ਨਾਲ ਲਾਇਆ ਵਾ? ਹੁਣ ਕਹਿਣ ਕਿ ਇਹ ਤੇਰੇ ਤੋਂ ਮਗਰ ਇਹ ਮੈਨੂੰ ਬੋਲਦੀ ਆ।
ਕਿੱਡੇ ਖੇਖਣ ਕਰਦੇ ਆ, ਆਉਂਦਿਆਂ ਹੀ ਮੇਰਾ ਗਲਾ ਰਗੜ ਕੇ ਤੇ ਰੱਖ ਦਿੱਤਾ ਵਾ।
ਕਿਸੇ ਦਿਨ ਨੂੰ ਇਹਨਾਂ ਨੇ ਇਹ ਵੀ ਕਹਿਣਾ ਕਿ ਇਹ ਮੇਰੇ ਹੱਥੀਂ ਪੈ ਗਈ ਆ। ਦੁਖੀ ਤੇ ਮੈਂ ਅੱਗੇ ਹੀ ਬੜੀ ਆ। ਅੱਗੇ ਮੰਮੀ ਬਾਰੇ ਸੋਚ ਸੋਚ ਕੇ ਮੇਰੇ ਮਨ 'ਚ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ ਕਿ ਮੰਮੀ ਨੇ ਮੈਨੂੰ ਉੱਥੇ ਰਹਿਣ ਨਹੀਂ ਦਿੱਤਾ, ਮੰਮੀ ਵੀ ਕਹਿੰਦੀ ਤੂੰ ਇੱਥੋਂ ਚੱਲ ਜਾ। ਮੈਨੂੰ ਬੜਾ ਅੱਗੇ ਦੁੱਖ ਲੱਗਣ ਡਿਆ, ਉੱਤੋਂ ਹੋਰ ਇਹੋ ਜਿਹੀਆਂ ਗੱਲਾਂ ਕਰ ਕਰਕੇ ਮੈਨੂੰ ਸਾੜਦੇ ਰਹਿੰਦੇ ਆ। ਚੱਲ ਠੀਕ ਆ ਕਿ ਅਸੀਂ ਇੱਦਾਂ ਦੀ ਗਲਤੀ ਕੀਤੀ ਆ, ਵਿਆਹ ਕਰਾ ਲਿਆ, ਹੁਣ ਤੇ ਆਪਣੇ ਨਾਲ ਲਾ ਹੀ ਸਕਦੇ ਆ ਨਾ, ਆਪਣੀ ਨੂੰਹ ਬਣਾ ਹੀ ਸਕਦੇ ਆ ਨਾ, ਪਰ ਇਹ ਮੈਨੂੰ ਆਪਣੀ ਨੂੰਹ ਸਮਝਦੇ ਨਹੀਂ ਹੈਗੇ ਵੀ। ਤੇ ਜਿੱਦਣ ਮੰਮੀ ਨੇ ਤੁਹਾਨੂੰ ਕਿਹਾ ਨਾ ਕਿ ਪ੍ਰੀਤ ਮੇਰੇ ਹੱਥੀਂ ਪਈ ਆ, ਤੇ ਤੁਸੀਂ ਵੀ ਇਹ ਗੱਲ ਨਾ ਸੱਚ ਮੰਨ ਬੈਠਣਾ ਤੇ ਮੇਰੇ ਤੇ ਯਕੀਨ ਨਹੀਂ ਕਰਨਾ। ਤੁਸੀਂ ਕਹਿਣਾ ਮੇਰੀ ਮਾਂ ਜੋ ਕਹਿਣ ਡਈ ਆ ਨਾ, ਉਹੀਓ ਸੱਚ ਕਹਿਣ ਡਈ ਆ।
ਹੱਦ ਹੋ ਗਈ ਆ ਤੇਰੇ ਵਾਲੀ, ਦੱਸ ਕਮਲੀ ਹੋ ਗਈ ਆ? ਉਹ ਮੈਂ ਐਡਾ ਵੀ ਮੂਰਖ ਨਹੀਂ ਹੈਗਾ, ਪਤਾ ਆ ਮੈਨੂੰ ਕੌਣ ਸੱਚਾ ਤੇ ਕੌਣ ਝੂਠਾ ਆ। ਨਾਲੇ ਇਸ ਗੱਲ ਦੀ ਨਾ ਤੂੰ ਟੈਨਸ਼ਨ ਲਿਆ ਕਰ ਕਿ ਮੰਮੀ ਤੈਨੂੰ ਨੂੰਹ ਨਹੀਂ ਸਮਝਦੀ। ਓਏ ਉਹ ਤਾਂ ਆਪਣੇ ਪੁੱਤ ਨੂੰ ਪੁੱਤ ਨਹੀਂ ਸਮਝਦੀ ਹੈਗੀ ਤੇ ਤੈਨੂੰ ਨੂੰਹ ਕਿੱਥੋਂ ਸਮਝਣਾ ਵਾ? ਨਾਲੇ ਮੰਮੀ ਦਾ ਆਹ ਵਾਲਾ ਹਾਲ ਹੁਣ ਤੋਂ ਨਹੀਂ ਹੈਗਾ, ਮੇਰੇ ਵਿਆਹ ਤੋਂ ਪਹਿਲਾਂ ਵੀ ਇਦਾਂ ਦਾ ਹਾਲ ਸੀਗਾ, ਉਦੋਂ ਵੀ ਮੇਰੀ ਕੁੱਤੇ ਖਾਣੀ ਇਦਾਂ ਹੀ ਹੁੰਦੀ ਸੀ। ਤੂੰ ਮੰਮੀ ਦੀ ਬਹੁਤੀ ਟੈਨਸ਼ਨ ਨਾ ਲਿਆ ਕਰ।
ਮੇਰਾ ਤਾਂ ਤੂੰ ਮੈਨੂੰ ਗੱਡੀ 'ਚ ਉਹ ਮੰਮੀ ਆਪਣੀ ਦੀ ਗੱਲ ਦੱਸੀ ਤਾਂ ਉਦੋਂ ਦਾ ਸਿਰ ਪਾਟਣ ਡਿਆ ਸੀ, ਤਾਂ ਰਹਿੰਦੀ ਖੁੰਦੀ ਖਸਰ ਮੰਮੀ ਨੇ ਆਹ ਘਰ ਆ ਕੇ ਕੱਢਤੀ। ਉਹ ਧਰਮ ਨਾਲ ਇੰਨੀ ਲੱਤਾਂ ਨੂੰ ਪੀੜ ਹੋਣ ਡਈ ਆ, ਜਾਂ ਉਹਦਾ ਉਦਾਂ ਹੀ ਟੁੱਟ ਕੇ ਬੁਖਾਰ ਚੜ ਜਾਣਾ ਮੈਨੂੰ। ਆਵੇ ਮੱਥੇ ਨੂੰ ਹੱਥ ਲਾ ਕੇ ਵੀ ਬੁਖਾਰ ਲੱਗਣ ਡਿਆ ਈ ਉਹ।
ਤੇ ਤੁਸੀਂ ਆਉਂਦੇ ਆਉਂਦੇ ਦਵਾਈ ਲੈ ਲੈਣੀ ਸੀ ਨਾ।
ਉਹ ਲੈਣੀ ਤਾਂ ਹੈਗੀ ਸੀ, ਮੈਂ ਕਿਹਾ ਚੱਲ ਘਰ ਜਾਂਦੇ ਆ, ਪਹਿਲਾਂ ਘੜੀ ਰੈਸਟ ਕਰਾਂਗੇ, ਫਿਰ ਲੈ ਆਉਂਗਾ ਦਵਾਈ। ਆ ਲੱਤਾਂ ਨੂੰ ਹੁਣ ਹੋਰ ਜ਼ਿਆਦਾ ਪੀੜ ਛਿੜ ਪਈ।
ਤੇ ਜਾਓ ਫਿਰ ਜਾ ਕੇ ਹੁਣ ਦਵਾਈ ਲੈ ਆਓ, ਹੁਣ ਕਾਹਤੋਂ ਡੇ ਜੇ?
ਲੈ ਕਾਹਦੀ ਆਵਾਂ ਦਵਾਈ? ਪਤਾ ਤਾਂ ਤੈਨੂੰ ਹੈਗਾ ਮੈਂ ਮੰਮੀ ਕੋਲ ਨਹੀਂ ਪੈਸਾ ਮੰਗਣਾ ਕੋਈ, ਤੇ ਮੇਰੇ ਕੋਲ ਕਿਹੜੇ ਹੈਗੇ ਆ ਜਿਹੜੀ ਮੈਂ ਦਵਾਈ ਲੈ ਆਵਾਂ?
ਤੇ ਕੋਈ ਨਹੀਂ, ਆਹ ਵੇਖੋ ਹਾਂ, ਮੇਰੇ ਕੋਲ ਪੈਸੇ ਹੈਗੇ ਆ, ਲੈ ਲਓ, ਆਹ ਲਓ।
ਯਾਰ ਤੇਰੇ ਕੋਲ ਪੈਸੇ, ਤੂੰ ਕਹਿਣਾ ਵਾ ਕਿ ਰੁਪਈਆ 500 ਦਿੱਤਾ ਸੀ ਘਰਦਿਆਂ ਨੇ ਤੇ ਉਹਦਾ ਵਿੱਕੀ ਨੇ ਲੈ ਲਿਆ ਈ ਉਹ ਫਿਰ।
ਸਾਡਾ ਵੀ ਕੀ, ਤੁਹਾਡੇ 'ਚ ਤੇ ਮੇਰੇ 'ਚ ਕੁਝ ਵੰਡਿਆ ਹੈ? ਏਦਾਂ ਨਾ ਕਰਿਆ ਕਰੋ ਵੀ, ਇਹ ਗੱਲ ਨਹੀਂ ਸੋਚਣੀ ਹੈਗੀ। ਆ ਮੇਰੇ ਪੈਸੇ ਤੁਹਾਡੇ ਹੀ ਆ, ਤੁਸੀਂ ਲੈ ਕੇ ਆਓ, ਜਾਓ ਦਵਾਈ, ਕੋਈ ਗੱਲ ਨਹੀਂ।
ਚੱਲ ਠੀਕ ਆ, ਜੇ ਤੂੰ ਕਹਿਣ ਡਈ ਆ ਤੇ ਮੈਂ ਦਵਾਈ ਲੈ ਆਉਣਾ ਆ, ਨਹੀਂ ਤੇ ਉਦਾਂ ਮੈਂ ਨਹੀਂ ਜਾਣਾ ਦਵਾਈ ਲੈਣ।
ਨਹੀਂ ਨਹੀਂ, ਤੁਸੀਂ ਆਪਣੀ ਦਵਾਈ ਲਿਆਓ ਤੇ ਆਣ ਕੇ ਰਮਾਨ ਕਰ ਲਿਓ ਘੜੀ, ਹੈਂ।
ਬਾਕੀ ਤੂੰ ਮੰਮੀ ਦੀ ਨਾ ਫਿਕਰ ਕਰ, ਨਾ ਟੈਨਸ਼ਨ ਲੈ, ਮੈਨੂੰ ਸਾਰਾ ਪਤਾ ਮੇਰੀ ਮਾਂ ਕਿੱਦਾਂ ਦੀ ਆ। ਹੈਂ, ਤੂੰ ਇਸ ਗੱਲ ਦੀ ਬਿਲਕੁਲ ਪਰਵਾਹ ਨਾ ਕਰੀ।
ਵਿੱਕੀ, ਪਰ ਮੈਂ ਜਦੋਂ ਦੀ ਆਈ ਹਾਂ ਉਦੋਂ ਦੇ ਇਦਾਂ ਦੇ ਤਾਨੇ ਮਿਹਣੇ ਮਾਰਦੀ ਰਹਿੰਦੀ ਹਰ ਵੇਲੇ।
ਓ ਯਾਰ ਨਾ ਰੋ ਯਾਰ, ਤੂੰ ਤੇ ਮੇਰਾ ਬੁੱਗਾ ਵਾ, ਇਦਾਂ ਨਹੀਂ ਕਰੀਦਾ ਹੁੰਦਾ ਵੇਲਾ। ਨਾ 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 ਰੋ, ਚੱਲ ਤੂੰ ਚੁੱਪ ਕਰ, ਇੱਥੇ ਪੈ ਹੈਂ, ਰੈਸਟ ਕਰ ਤੂੰ, ਮੈਂ ਆ ਗਿਆ ਦਵਾਈ ਲੈ ਕੇ। ਤੈਨੂੰ ਕੁਛ ਚਾਹੀਦਾ ਤੇ ਨਹੀਂ? ਚੱਲ ਠੀਕ ਆ, ਮੈਂ ਆ ਗਿਆ ਫਿਰ।
ਜੀਤਾ, ਜੀਤਾ, ਕੀ ਗੱਲ ਵਾ?
ਹਾਂ।
ਕਿਹੜੀਆਂ ਸੋਚਾਂ 'ਚ ਪਈ ਆ?
ਨਹੀਂ, ਕੁਛ ਨਹੀਂ ਭਾਬੀ, ਉਦਾਂ ਹੀ ਬੈਠੀ ਹਾਂ।
ਅੱਜ ਪਰੌਣੇ ਆਉਣੇ ਆ।
ਪ੍ਰਾਹੁਣੇ? ਕਿਹੜੇ ਪ੍ਰਾਹੁਣੇ ਭਾਬੀ?
ਹਾਏ, ਹਲੇ ਮੈਂ ਰਾਤੀ ਦੱਸਣ ਡਈ ਸੀ, ਚੇਤਾ ਭੁੱਲ ਗਿਆ। ਅੱਜ ਮੇਰੀ ਮੰਮੀ ਤੇ ਮੇਰੇ ਵੀਰ ਨੇ ਆਉਣਾ ਆ।
ਅੱਛਾ ਭਾਬੀ।
ਹਾਂਜੀ, ਤੇ ਇਸ ਕਰਕੇ ਛੇਤੀ ਛੇਤੀ ਆਪਾਂ ਸਾਰਾ ਜਿਹੜਾ ਕੰਮ ਕਰਨ ਵਾਲਾ ਕਰ ਲਈਏ, ਫਿਰ ਫ੍ਰੀ ਹੋ ਕੇ ਉਹਨਾਂ ਦੇ ਲਾਗੇ ਬਵਾਂਗੇ, ਗੱਪਾਂ ਛੱਪਾਂ ਮਾਰਾਂਗੇ। ਨਾਲੇ ਤੁਸੀਂ ਵੀ ਆਪਣਾ ਕੋਈ ਆ ਮੂੰਹ ਸਿਰ ਸਵਾਰ ਲਓ ਨਾ।
ਕੋਈ ਨਹੀਂ, ਸਵਾਰਿਆ ਜੇ ਭਾਬੀ, ਮੈਨੂੰ ਕਿਹੜਾ ਕਹਿੰਦੇ ਵੇਖਣ ਵਾਲੇ ਨੇ ਆਉਣਾ ਹੈ।
ਲੈ ਦੱਸ ਕਮਲੀ, ਕਿੱਦਾਂ ਦੀਆਂ ਗੱਲਾਂ ਕਰਦੀ ਆ। ਮੇਰੀ ਮੰਮੀ ਨੇ ਤੇ ਮੇਰੇ ਵੀਰ ਨੇ ਆਉਣਾ, ਉਹਨਾਂ ਨੇ ਅੱਖਾਂ ਤੇ ਪੱਟੀ ਬੰਨ੍ਹ ਕੇ ਤੇ ਨਹੀਂ ਆਉਣਾ। ਸਾਰੇ ਜੀਆਂ ਨੂੰ ਵੇਖਣਾ ਤੇ ਘਰ ਦੇ ਜੀਆਂ ਦੇ ਵਿੱਚ ਤੂੰ ਵੀ ਆਉਣੀ ਆ। ਨਾਲੇ ਹੋ ਸਕਦਾ ਮੇਰੀ ਮੰਮੀ ਨੂੰ ਮੇਰੀ ਨਨਾਣ ਚੰਗੀ ਲੱਗ ਜੇ ਤੇ ਕੋਈ ਚੰਗੇ ਰਿਸ਼ਤੇ ਦੀ ਦੱਸ ਹੀ ਪਾ ਦੇਵੇ।
ਭਾਬੀ, ਇਹੋ ਜਿਹੇ ਮਜ਼ਾਕ ਨਾ ਮੈਨੂੰ ਕਰਿਆ ਕਰੋ ਤੇ ਨਾ ਹੀ ਮੈਨੂੰ ਇਹੋ ਜਿਹੀਆਂ ਗੱਲਾਂ ਚੰਗੀਆਂ ਲੱਗਦੀਆਂ।
ਹਾਏ ਹਾਏ, ਇਹਨੂੰ ਕੀ ਹੋ ਗਿਆ, ਇੱਕਦਮ ਹੀ ਗੁੱਸੇ 'ਚ ਆ ਗਈ ਆ। ਇਹਦਾ ਤੇ ਸੁਭਾਅ ਇਦਾਂ ਦਾ ਹੈ ਹੀ ਨਹੀਂ ਆ। ਉਦਣ ਦੀ ਬੜੀ ਸੋਹਣੀ ਮੇਰੇ ਨਾਲ ਹੱਸਦੀ ਖੇਡਦੀ ਸਾਰੀਆਂ ਗੱਲਾਂ ਕਰਦੀ ਆ। ਨਾਲੇ ਮੈਂ ਤੇ ਮਜ਼ਾਕ ਹੀ ਕੀਤਾ ਸੀ, ਇਹ ਤੇ ਸੀਰੀਅਸ ਹੀ ਲੈ ਗਈ ਇਸ ਗੱਲ ਨੂੰ। ਨਾਲੇ ਭਲਾ ਜਵਾਨ ਹੋਈ ਆ, ਵਿਆਹ ਤੇ ਅਕਸਰ ਨੂੰ ਇੱਕ ਦਿਨ ਕਰਾਉਣਾ ਹੀ ਆ। ਬੈਠੀਆਂ ਤੇ ਰਹਿਣਾ ਨਹੀਂ ਹੁੰਦਾ ਘਰੇ ਮਾਪਿਆਂ ਦੇ। ਚਲੋ, ਹੋ ਸਕਦਾ ਵਾ ਸ਼ਰਮਾ ਗਈ ਹੋਊਗੀ, ਤਾਂ ਕਰਕੇ ਮੈਂ ਹੀ ਐਵੇਂ ਹੋਰ ਵਹਿਮ ਕਰਨ ਡਈ ਆ।
ਹਾਂਜੀ, ਚੱਲਦੀ ਪਈ ਆ ਤਿਆਰੀ?
ਹਾਂਜੀ, ਮੈਂ ਤੇ ਤਿਆਰੀ ਕਰਨੀ ਆ। ਮੇਰੇ ਮੰਮੀ ਤੇ ਮੇਰੇ ਵੀਰ ਜੀ ਆਉਣ ਡਏ ਆ। ਤੇ ਜੇ ਤੁਹਾਡੇ ਕੋਲ ਵੀ ਟਾਈਮ ਹੈਗਾ ਨਾ ਥੋੜਾ ਬਹੁਤਾ, ਜੇ ਕੰਮ ਖਤਮ ਹੋ ਗਏ ਆ ਤੁਹਾਡੇ ਸਾਰੇ, ਤੇ ਆਪਣਾ ਮੂੰਹ ਸਿਰ ਸਵਾਰ ਲਓ ਤੁਸੀਂ ਵੀ। ਆ ਵੇਖੋ ਕੀ ਬਣਿਆ, ਉਹ ਆਉਣ ਹੀ ਵਾਲੇ ਆ।
ਕੀ ਬਣਿਆ ਵਾ? ਚੰਗਾ ਭਲਾ ਤੇ ਹੈਗਾ ਵਾ। ਹਾਂ, ਉਹ ਜੇ ਕੰਮ ਕਰਨ ਵਾਲਾ ਜਵਾਈ ਲੱਭਿਆ ਵਾ ਤੇ ਫਿਰ ਤੇ ਐਦਾਂ ਦਾ ਦਿਖਣਾ ਚਾਹੀਦਾ ਵਾ। ਤੇ ਜੇ ਚਾਹੀਦਾ ਸੀ ਨਾ ਟਿਚਨ ਬਿਚਨ ਵਰਗਾ, ਉਹ ਫਿਰ ਲੱਭਿਆ ਤੇ ਹੈਗਾ ਸੀ, ਫਿਰ ਉਹ ਰੱਖ ਲੈਣਾ ਸੀ।
ਮੈਂ ਭਿੰਡੀ ਮਾਰਨੀ ਤੁਹਾਡੇ।
ਫੇਰ ਕਿਹੜੀ ਮੈਨੂੰ ਸੱਟ ਲੱਗ ਜਾਣੀ ਆ।
ਕਿੱਦਾਂ ਦੀਆਂ ਗੱਲਾਂ ਕਰਦੇ ਆ।
ਉਹ ਤੁਹਾਡੀ ਵੀ ਕੋਈ ਸਮਝ ਨਹੀਂ ਲੱਗਦੀ, ਨਾ ਤੁਹਾਨੂੰ ਟਿਚਨ ਬਿਚਨ ਵਾਲਾ ਪਸੰਦ, ਨਾ ਤੁਹਾਨੂੰ ਦੇਸੀ ਪਸੰਦ।
ਜਾਓ, ਜਾ ਕੇ ਤੇ ਤਿਆਰ ਹੋਵੋ।
ਚੱਲ ਠੀਕ ਆ।
ਉਹਦਾ ਹੈ ਬੜੇ ਮਜ਼ਾਕੀਆ ਵਾ, ਪਤਾ ਨਹੀਂ ਮਜ਼ਾਕ ਇਹਨਾਂ ਨੂੰ ਕਿੱਥੋਂ ਇੰਨੇ ਆਉਂਦੇ ਆ। ਚਲੋ ਸ਼ੁਕਰ ਆ, ਹੱਸਦਾ ਖੇਡਦਾ ਰਹਿੰਦਾ ਹਰ ਵੇਲੇ ਮੇਰੇ ਨਾਲ, ਵਧੀਆ ਟਾਈਮ ਲੰਘਦਾ ਇਹਨਾਂ ਦੇ ਨਾਲ। ਨਹੀਂ ਤੇ ਕਈ ਤੇ ਸੜਿਆਲੂ ਹੀ ਹੁੰਦੇ ਆ, ਸੜੀ ਜਾਂਦੇ ਆ ਇਹੋ ਜਿਹੀਆਂ ਗੱਲਾਂ ਸੁਣ ਕੇ। ਚਲੋ ਵਧੀਆ।
ਨੀ ਭੈਡੋ, ਨੀ ਸੁਣਦਾ ਨੀ ਤੈਨੂੰ?
ਸੰਦੀਪ।
ਹਾਂਜੀ।
ਪੁੱਤ, ਆਹ ਭਿੰਡੀਆਂ ਉੱਥੇ ਛੱਡ ਆਈ ਆਂ ਤੂੰ, ਇਹ ਵੀ ਕੱਟ ਲੈ।
ਮੰਮੀ, ਮੈਨੂੰ ਲੱਗਾ ਕਿ ਭਿੰਡੀਆਂ ਜ਼ਿਆਦਾ ਵਾ, ਮੈਂ ਤਾਂ ਕਰਕੇ ਮੈਂ ਕਿਹਾ ਇੰਨੀਆਂ ਕੁ ਬਣਾ ਲੈਨੇ ਆ ਤੇ ਇਹ ਰਹਿਣ ਦਿੰਨੇ, ਫੇਰ ਬਣਾ ਲਾਂਗੇ।
ਨਹੀਂ ਪੁੱਤ, ਜ਼ਿਆਦਾ ਕਿੱਥੇ ਨੇ? ਸੱਬਰ ਇਤਨੀ ਸਬਜ਼ੀ ਬਣੇ ਤੇ ਸ਼ੌਂਕ ਕੇ ਤੇ ਇੰਨੀ ਕੁ ਸਾਰੀ ਹੋ ਜਾਣੀ ਐ। ਤੈਨੂੰ ਆਦਤ ਪਈ ਐ ਨਾ ਉੱਥੋਂ ਦੀ, ਉੱਥੇ ਦੋ ਤੇ ਜੀ ਹੋ ਤੁਸੀਂ ਤਿੰਨ, ਤੂੰ ਤੇ ਤੇਰੀ ਮੰਮੀ ਤੇ ਤੇਰਾ ਵੀਰ, ਤੇ ਉੱਥੇ ਥੋੜੀ ਸਬਜ਼ੀ ਬਣਾਉਣੀ ਐ, ਤੇ ਇੱਥੇ ਪੁੱਤਰ ਅਸੀਂ ਚਾਰ ਜੀ ਆ, ਪੰਜ ਖਾਣ ਵਾਲੇ, ਤੇ ਸ਼ੌਂਕ ਇੰਨੀ ਕੁ ਸਬਜ਼ੀ ਹੋਣੀ ਐ। ਤੇ ਨਾਲੇ ਤੇਰੇ ਮੰਮੀ ਨੇ ਤੇ ਤੇਰੇ ਵੀਰ ਨੇ ਵੀ ਆਉਣਾ ਹੀ ਐ।
ਹਾਂਜੀ, ਹਾਂਜੀ।
ਆਹੋ, ਤਾਂ ਵੀ ਪੁੱਤ ਕੱਟ ਲੈ, ਲਿਆ ਮੈਂ ਤੇਰੇ ਨਾਲ ਕਟਾ ਦਿੰਨੀ ਆ। ਚਲੋ। ਮੈਂ ਕਰਦ ਲੈ ਆਵਾਂ।
ਠੀਕ ਆ ਮੰਮੀ।
ਗੱਲ ਤੇ ਮੰਮੀ ਨੇ ਸਹੀ ਕੀਤੀ ਆ। ਵਾਕਿਆ ਮੈਨੂੰ ਆਪਣੇ ਘਰ ਦੀ ਆਦਤ ਪਈ ਆ। ਅਸੀਂ ਉੱਥੇ ਤਿੰਨ ਜਾਣੇ ਆ, ਨਾਲੇ ਅਸੀਂ ਉੱਥੇ ਸਰਫੇ ਦੀਆਂ ਚੀਜ਼ਾਂ ਹੀ ਖਾਂਦੇ ਰਹੇ ਆ। ਹੱਥ ਘੁੱਟਣ ਦੀ ਆਦਤ ਪਈ ਆ ਮੈਨੂੰ, ਤੇ ਮੈਂ ਉਹ ਚੀਜ਼ ਇੱਥੇ ਵਰਤਣ ਡਈ ਆ। ਚੱਲ ਜੇ ਮੰਮੀ ਨੇ ਸਮਝਾਇਆ, ਪਿਆਰ ਨਾਲ ਸਮਝਾਇਆ, ਆਹ ਤੇ ਹੋਈ ਨਾ ਗੱਲ। ਤੇ ਜੇ ਕੋਈ ਉਹੋ ਜਿਹੀ ਸੱਸ ਹੁੰਦੀ ਤੇ ਮਿਹਣੇ ਹੀ ਮਾਰਨ ਡੈ ਪੈਣਾ ਸੀ।
ਆਵਾਜ਼ਾਂ ਮਾਰੀ ਜਾਣ ਡਿਆ ਮੈਂ, ਧਿਆਨ ਨਹੀਂ ਦਿੱਤਾ ਜਾਂਦਾ?
ਤੇ ਨਹੀਂ ਸੁਣੀ ਮੈਨੂੰ ਵੀਰ, ਕੀ ਗੱਲ ਆ?
ਓਏ ਉੱਥੇ ਮੈਂ ਕਿੰਨਾ ਸੰਘ ਪਾੜਨ ਡਿਆ ਕੁੱਤੇ ਵਾਂਗੂ, ਅਹੇ ਮੈਨੂੰ ਸੁਣਿਆ ਕੁਛ ਨਹੀਂ ਆ। ਉਹ ਕੱਪੜੇ ਦੇ ਮੈਨੂੰ ਕੱਢ ਕੇ।
ਲੈ ਹਾਂ ਵੀਰ, ਹੱਦ ਹੋ ਗਈ ਆ। ਹੁਣ ਤੇ ਵਿਆਹਿਆ ਗਿਆ, ਹੁਣ ਤੇ ਆਪਣੇ ਕੱਪੜੇ ਆਪੇ ਸਾਂਭੋ। ਅਜੇ ਵੀ ਮੇਰੇ ਤੇ ਜ਼ਿੰਮੇਵਾਰੀ ਪਾ ਛੱਡੀ ਸਾਰੀ।
ਤੇ ਵਿਆਹਿਆ ਗਿਆ ਤੇ ਕੋਈ ਟੈਗ ਲੱਗ ਗਿਆ ਕਿ ਮੈਂ ਹੁਣ ਆਪਣੇ ਕੱਪੜੇ ਆਪ ਕੱਢ ਸਕਦਾ ਹਾਂ?
ਭਾਬੀ ਹੈਗੀ ਆ ਨਾ ਹੁਣ ਕੱਪੜੇ ਸਾਂਭਣ ਨੂੰ ਤੇ ਉਹ ਕੱਢਣ ਨੂੰ।
ਉਹ ਹੈ ਨਹੀਂ, ਉਹ ਡਈ ਆ ਸਬਜ਼ੀ ਡਈ ਆ ਕੱਟਣ। ਉੱਠ ਕੰਮ ਨੂੰ ਦੇ ਕੱਪੜੇ।
ਜਾਗਾ ਵੀਰ, ਆਪੇ ਲੱਲਾ, ਮੇਰਾ ਨਹੀਂ ਮੂਡ ਹੈਗਾ ਵੀ।
ਨਾ ਤੈਨੂੰ ਕੀ ਹੋਇਆ ਵਾ?
ਕੁਛ ਨਹੀਂ ਹੋਇਆ।
ਉਹ ਦੱਸ ਤੇ ਸਹੀ, ਕੀ ਹੋਇਆ?
ਮੈਂ ਕਹਿ ਤਾ ਨਾ ਕੁਛ ਨਹੀਂ ਹੋਇਆ, ਬਸ ਜਾਓ ਤੁਸੀਂ। ਸੱਸ ਤੁਹਾਡੀ ਨੇ ਆਉਣਾ ਤੇ ਸਾਲੇ ਨੇ ਆਉਣਾ, ਜਾ ਕੇ ਸੇਵਾ ਪਾਣੀ ਕਰੋ ਉਹਨਾਂ ਦੀ, ਕੋਈ ਸੇਵਾ 'ਚ ਕਮੀ ਨਾ ਰਹਿ ਜੇ।
ਨਹੀਂ ਤੇ ਤੂੰ ਕਿਉਂ ਸੜੀ ਆ ਇੰਨਾ? ਜੇ ਆਉਣਾ ਤੇ ਉਹਨਾਂ ਆਉਣਗੇ।
ਮੈਨੂੰ ਬਹਿਣ ਤੇ ਦੋ ਚੈਨ ਨਾਲ, ਕੀ ਹੋ ਗਿਆ ਜੇ ਮੈਂ ਬਹਿ ਗਈ ਆ 2 ਮਿੰਟ ਤੇ?
ਕੋਈ ਗੱਲ ਵੀ ਤੇ ਹੁੰਦੀ ਆ ਨਾ, ਕੁਝ ਮੂੰਹੋਂ ਫੁੱਟੋ ਵੀ ਕਿ ਮੈਨੂੰ ਆਹ ਬਿਮਾਰੀ ਹੋਈ ਆ, ਹੈਂ?
ਮੈਨੂੰ ਕੋਈ ਬਿਮਾਰੀ ਨਹੀਂ, ਬਸ ਮੇਰਾ ਬਹਿਣ ਨੂੰ ਜੀ ਕਰਦਾ, ਕੱਲੀ ਦਾ ਬਹਿਣ ਨੂੰ ਜੀ ਕਰਦਾ ਤੇ ਮੈਂ ਬਹਿਣਾ। ਇਹ ਵੀ ਨਹੀਂ ਬਹਿ ਸਕਦੀ ਮੈਂ ਹੁਣ?
ਨਾ ਪੱਖਾ ਲਾਇਆ, ਗਰਮੀ ਦੇ ਵਿੱਚ ਇੱਥੇ ਬੈਠੀ ਆ।
ਮੈਨੂੰ ਗਰਮੀ ਲੱਗਣ ਨਹੀਂ ਡਈ, ਮੈਨੂੰ ਲੋੜ ਨਹੀਂ ਪੱਖੇ ਦੀ।
ਤੇ ਠੀਕ ਆ ਫਿਰ, ਮੈਂ ਮੰਮੀ ਨੂੰ ਤੇ ਉਹਨੂੰ ਪੁੱਛ ਲੈਣਾ ਭਾਬੀ ਤੇਰੀ ਨੂੰ ਵੀ ਕੀ ਗੱਲ ਹੋਈ ਆ।
ਜਾ ਪੁੱਛ ਲੈ ਜਾ ਕੇ।
ਮਰ ਜਾ ਫਿਰ।
ਮੈਂ ਕੋ ਮਰਾਂ?
ਨੀ ਕਿਹਦੇ ਨਾਲ ਗੱਲਾਂ ਕਰੀ ਜਾਣ ਡਈ ਆਂ ਕੱਲੀ?
ਨਹੀਂ ਮੰਮੀ, ਮੈਂ ਕਿਹਦੇ ਨਾਲ ਗੱਲਾਂ ਕਰਨੀਆਂ?
ਕਿਤੇ ਮੇਰੀ ਗੱਲ ਦਾ ਗੁੱਸਾ ਤੇ ਨਹੀਂ ਕਰ ਲਿਆ ਵੀ ਮੰਮੀ ਮੈਨੂੰ ਇਸ ਤਰ੍ਹਾਂ ਆਂਦੀ ਏ?
ਹਾਂ, ਨਾ ਨਾ ਮੰਮੀ ਜੀ, ਗੁੱਸੇ ਵਾਲੀ ਕੋਈ ਗੱਲ ਹੀ ਨਹੀਂ ਕੀਤੀ ਤੁਸੀਂ।
ਮੈਂ ਤਾਂ ਪੁੱਤ ਤੈਨੂੰ ਚੰਗੀ ਗੱਲ ਆਖੀ ਏ, ਤੈਨੂੰ ਤਾਂ ਮੈਂ ਧੀਆਂ ਵਾਂਗੂ ਸਮਝਾਇਆ ਵੀ ਪੁੱਤ ਹੁਣ ਇੱਥੇ ਹੀ ਚਾਰ ਜੀ ਆ ਖਾਣ ਵਾਲੇ, ਹੈ ਕਿ ਨਹੀਂ? ਮੇਰੀ ਗੱਲ ਦਾ ਗੁੱਸਾ ਨਾ ਕਰੀ ਪੁੱਤਰ।
ਹਾਂਜੀ। ਨਹੀਂ ਨਹੀਂ ਮੰਮੀ, ਤੁਸੀਂ ਐਵੇਂ ਏਦਾਂ ਦਾ ਵਹਿਮ ਨਾ ਕਰੋ। ਮੈਂ ਨਹੀਂ ਕੋਈ ਗੱਲ ਦਾ ਗੁੱਸਾ ਕੀਤਾ, ਸਗੋਂ ਮੈਂ ਇਹੋ ਹੀ ਗੱਲਾਂ ਕਰਨ ਡਈ ਸੀ ਆਪਸ ਵਿੱਚ ਇਕੱਲੀ ਕਿ ਮੰਮੀ ਨੇ ਕਿੰਨੇ ਪਿਆਰ ਨਾਲ ਮੈਨੂੰ ਸਮਝਾਇਆ, ਤੇ ਜੇ ਕਿਤੇ ਤੁਹਾਡੀ ਥਾਂ ਤੇ ਮੈਨੂੰ ਕੋਈ ਉਹੋ ਜਿਹੀ ਸੱਸ ਮਿਲ ਜਾਂਦੀ ਖੜੂਸ ਜੀ, ਤੇ ਉਹਨੇ ਮਿਹਣੇ ਹੀ ਮਾਰਨੇ ਸੀ ਨਾ।
ਆਹੋ, ਮੈਂ ਕਿਹਾ ਤੂੰ ਨਾ ਆਪਣੇ ਮਨ ਚ ਆਂਦੀ ਹੋਏ ਇਹ ਮੇਰੀ ਸੱਸ ਏ ਤੇ ਸਾਸਾਂ ਵਾਲੇ ਕੰਮ ਕਰਨ ਲੱਗੀ ਏ, ਮੈਂ ਤੈਨੂੰ ਧੀ ਕਰਕੇ ਆਖਿਆ ਏ।
ਨਹੀਂ ਨਹੀਂ।
ਚੰਗਾ, ਤੂੰ ਮੇਰੀ ਧੀ ਐ।
ਠੀਕ ਆ।
ਆਹੋ।
ਬਾਕੀ ਮੰਮੀ ਜੀ, ਕੋਈ ਵੀ ਇਦਾਂ ਦੀ ਗੱਲ ਆ ਨਾ, ਤੁਸੀਂ ਮੈਨੂੰ ਕੋਈ ਨਹੀਂ ਬੇਝਿਜਕ ਕਹਿ ਦਿਆ ਕਰੋ, ਮੈਂ ਸਮਝਾ ਦਿਆ ਕਰੋ ਤੇ ਮੈਂ ਤੁਹਾਡੀ ਗੱਲ ਸਮਝ ਲਿਆ ਕਰਾਂਗੀ।
ਠੀਕ ਠੀਕ ਹੈ, ਬਲ ਮੈਨੂੰ ਲੋੜ ਹੀ ਨਹੀਂ ਪੈਣੀ ਸਮਝਾਉਣ ਦੀ, ਮੇਰੀ ਧੀ ਹੈ ਹੀ ਸਿਆਣੀ ਹੈ। ਤੇ ਜੇ ਪਏਗੀ ਤੇ ਮੈਂ ਤੈਨੂੰ ਕਹਿ ਦਾਂਗੀ।
ਨਹੀਂ, ਜਿਹੜੀ ਗੱਲ ਮਤਲਬ ਤੁਹਾਨੂੰ ਨਹੀਂ ਸਹੀ ਲੱਗਦੀ ਤੇ ਮੈਨੂੰ ਦੱਸ ਦਿਆ ਕਰਿਓ।
ਠੀਕ ਹੈ ਪੁੱਤ, ਮੈਂ ਦੱਸ ਦਿਆ ਕਰਾਂਗੀ।
ਪਰ ਦੱਸਿਓ ਇਦਾਂ ਹੀ ਪਿਆਰ ਨਾਲ, ਠੀਕ ਆ, ਮਾਂ ਬਣ ਕੇ।
ਤੇ ਮੈਂ ਬਣਾਈ ਤੈਨੂੰ ਧੀ ਏ ਤੇ।
ਠੀਕ ਆ ਜੀ।
ਹੈਂ, ਜਿਹੋ ਜਿਹੀ ਜੀਤਾ ਉਹੋ ਜਿਹੀ ਤੂੰ। ਜੀਤਾ ਤੇ ਮੈਂ ਸਹੁਰੇ ਘਲਾ ਦੇਣਾ ਤੇ ਤੂੰ ਮੇਰੇ ਕੋਲ ਰਹਿਣਾ, ਧੀ ਤੇ ਮੇਰੀ ਤੂੰ ਏ, ਉਹ ਬਗਾਨੀ ਹੋ ਜਾਣੀ।
ਠੀਕ ਆ ਮੰਮੀ।
ਹੈ ਕਿ ਨਹੀਂ? ਮਾਵਾਂ ਧੀਆਂ ਰਿਹਾ ਕਰਾਂਗੀਆਂ।
ਉਹ ਜੀਤਾ ਨੂੰ ਕੀ ਹੋਇਆ ਵਾ?
ਕਿਉਂ, ਕੀ ਹੋਇਆ?
ਮੈਂ ਉਹਨੂੰ ਆਖਿਆ ਜਾ ਕੇ, ਮੈਂ ਕਿਹਾ ਮੈਨੂੰ ਕੱਪੜੇ ਦੇ ਕੱਢ ਕੇ, ਉਹ ਕਿ ਸਿਰ ਪੈਰ ਤੋਂ ਨਹੀਂ ਕੂਣ ਡਈ ਅੱਗੋਂ, ਔਖੀ ਬੜੀ ਆ।
ਉਹ ਕਿਹੜੀ ਗੱਲ ਔਖੀ ਹੋ ਗਈ? ਉਹਨੂੰ ਕੀ ਹੋ ਗਿਆ?
ਇਹੋ ਹੀ ਤੇ ਮੈਂ ਪੁੱਛਣ ਡਿਆ ਵਾਂ ਵੀ ਕੀ ਹੋਇਆ, ਦੱਸੋ ਮੈਨੂੰ, ਕੋਈ ਗੱਲ ਹੋਈ ਆ?
ਕੁਛ ਨਹੀਂ ਹੋਇਆ, ਵੈਸੇ ਮੈਂ ਉਹਨੂੰ ਮਜ਼ਾਕ ਕਰਨ ਡਈ ਸੀ ਕਿ ਤੇਰਾ ਵੀ ਵਿਆਹ ਕਰ ਦੇਣਾ ਵਾ, ਹੋ ਸਕਦਾ ਤੇਰੇ ਵਾਸਤੇ ਸਾਨੂੰ ਕੋਈ ਚੰਗਾ ਰਿਸ਼ਤਾ ਮਿਲ ਜੇ। ਇਸੇ ਗੱਲੋਂ ਥੋੜਾ ਜਿਹਾ ਉਹ ਕਰਨ ਡਈ ਜਿੱਦਾਂ ਕੁੜੀਆਂ ਨਖਰੇ ਕਰਦੀਆਂ ਹੁੰਦੀਆਂ।
ਨਖਰੇ ਸਾੜਦੀ, ਤੇਰੇ ਨਾਲ ਤਾਂ ਉਤਰਾ ਵੀ ਲੜਦੀ ਰਹਿੰਦੀ ਆ।
ਉਹ ਮੇਰੇ ਨਾਲ ਲੜ ਲਿਆ ਤੇ ਠੀਕ ਆ, ਪਰ ਮੈਂ ਕਿਹਾ ਪ੍ਰਾਹੁਣੇ ਆਉਣ ਡੇ ਹੁਣ ਅੱਜ, ਜੇ ਇਦਾਂ ਦਾ ਮੂੰਹ ਬਣਾ ਰੱਖੂਗੀ ਤੇ ਉਹ ਕੀ ਸੋਚਣਗੇ?
ਨਹੀਂ ਬਣਾਉਂਦੀ।
ਨਹੀਂ ਨਹੀਂ, ਨਹੀਂ ਬਣਾਉਂਦੀ ਮੂੰਹ।
ਜਾਓ ਸਮਝਾਓ ਉਹਨੂੰ ਥੋੜਾ ਜਿਹਾ। ਤੇ ਉਹ ਕੱਪੜੇ ਯਾਰ ਕਿੱਥੇ ਆ ਮੇਰੇ?
ਕੱਪੜੇ ਤੁਹਾਡੇ ਸਾਹਮਣੇ ਟੰਗੇ ਤੇ ਹੈਗੇ, ਮੈਂ ਕੱਢ ਕੇ ਰੱਖੇ ਸੀ ਬਾਹਰ, ਬਾਰੀ ਦੇ ਨਾਲ ਹੀ, ਬਾਰੀ ਦੇ ਨਾਲ ਹੀ ਟੰਗੇ ਆ ਉੱਥੇ ਕਿੱਲੀ ਨਾਲ।
ਮੈਨੂੰ ਤਾਂ ਬਾਹਰ ਕਿਤੇ ਲੱਭੇ ਨਹੀਂ। ਕਦੀ ਆਖ ਦੇਣਾ ਬਾਰੀ ਦੇ ਵਿੱਚ ਹੁੰਦੇ ਆ, ਕਦੀ ਆਖ ਦੇਣਾ ਬਾਰੀ ਦੇ ਬਾਹਰ ਰੱਖੇ ਆ।
ਤੁਹਾਨੂੰ ਲੱਭਦੇ ਨਹੀਂ ਨਾ, ਇਸ ਕਰਕੇ ਮੈਂ ਕਿੱਲੀ ਨਾਲ ਟੰਗੇ ਆ।
ਚੱਲ ਆ ਕੱਟ, ਮੈਂ ਵੇਖਨੀ ਆ ਨਾ ਭਲਾ ਉਹਨੂੰ ਕੀ ਹੋਇਆ। ਆਂਦਾ ਭੜੋਲੇ ਜਿੱਡਾ ਮੂੰਹ ਕਰਕੇ ਖਲੋਤੀ ਆ।
ਹਾਏ ਹਾਏ, ਹੱਲੇ ਵੀ ਗੁੱਸੇ 'ਚ ਬੈਠੀ ਆ। ਐਡਾ ਵੀ ਕੀ ਗੁੱਸਾ ਆ ਗਿਆ? ਨਾਲੇ ਮੈਂ ਐਡੀ ਵੀ ਕੋਈ ਖਾਸ ਗੱਲ ਤੇ ਉਹਨੂੰ ਕਹੀ ਨਹੀਂ। ਹੱਦ ਹੀ ਹੋ ਗਈ ਇਹਦੇ ਵਾਲੀ। ਮੈਨੂੰ ਆਪ ਹੀ ਜਾ ਕੇ ਇਹਦੇ ਨਾਲ ਗੱਲ ਕਰਨੀ ਪੈਣੀ ਆ। ਮੰਮੀ ਜੀ, ਮੰਮੀ ਤੁਸੀਂ ਰਹਿਣ ਦਿਓ, ਉਹ ਮੇਰੇ ਨਾਲ ਗੁੱਸੇ ਆ, ਉਹਨੂੰ ਮੈਂ ਮਜ਼ਾਕ ਕੀਤਾ ਸੀ, ਮੈਂ ਆਪੇ ਉਹਨੂੰ ਮਨਾ ਲੈਣੀ ਆ।
ਹਾਂਜੀ। ਚੱਲ ਜਾ ਮਨਾ ਲੈ।
ਕਿੱਦਾਂ?
ਹਾਂਜੀ ਭਾਬੀ।
ਸੌਰੀ।
ਹਾਏ ਭਾਬੀ, ਤੁਸੀਂ ਕਿਉਂ ਮਾਫੀ ਮੰਗਣ ਡੇ ਹੋ? ਤੁਸੀਂ ਤਾਂ ਵੱਡੇ ਹੋ ਮੇਰੇ ਨਾਲੋਂ।
ਵੇਖ, ਮੈਂ ਤੈਨੂੰ ਮਜ਼ਾਕ ਕੀਤਾ ਨਾ, ਤੇ ਅੱਗੇ ਤੋਂ ਨਹੀਂ ਕਰਦੀ, ਠੀਕ ਆ?
ਉਹ ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਆ। ਮਜ਼ਾਕ ਕੀਤਾ ਤੇ ਫਿਰ ਕੀ ਹੋ ਗਿਆ? ਬਸ ਇਹ ਨਾ ਮੈਨੂੰ ਵਿਆਹ ਵਾਲੀ ਗੱਲ ਤੋਂ ਬੜੀ ਖਿੱਚ ਚੜਦੀ ਆ, ਪਤਾ ਨਹੀਂ ਕੀ ਗੱਲ, ਮੇਰਾ ਦਿਮਾਗ ਖਰਾਬ ਹੋਣ ਡਿਆ ਪੈਂਦਾ ਵਾ।
ਚੱਲ ਠੀਕ ਆ ਬਾਬਾ, ਅੱਗੇ ਤੋਂ ਨਹੀਂ ਕੋਈ ਗੱਲ ਕਰਦੇ ਆਪਾਂ। ਤੇ ਇਹ ਕਰਕੇ ਮੈਂ ਤੈਨੂੰ ਕਹਿਣ ਡਈ ਆ ਕਿ ਬਾਹਰ ਆ ਜਾ ਤੇ ਸਾਰੇ ਜਾਣੇ ਆਪਾਂ ਨਾ ਰਲ ਮਿਲ ਕੇ ਕੰਮ ਕਰਦੇ ਆ ਤੇ ਹੱਸਦੇ ਖੇਡਦੇ ਚੰਗੇ ਲੱਗਦੇ ਆ। ਹੂੰ ਤੂੰ ਏਦਾਂ ਕਮਰੇ 'ਚ ਬੈਠੀ ਆ ਨਾ ਤੇ ਚੰਗਾ ਨਹੀਂ ਲੱਗਣ ਡਿਆ।
ਕੋਈ ਨਹੀਂ, ਆ ਜਾਨੀ।
ਬਾਰ-ਬਾਰ ਮੈਨੂੰ ਪੁੱਛਣ ਡੇ ਉਹਨੂੰ ਕੀ ਹੋਇਆ ਜੀਤਾ ਨੂੰ।
ਚੱਲ ਆ ਜਾਨੀ ਆ, ਸੌਰੀ ਨਹੀਂ ਬੋਲਣਾ ਅੱਜ ਤੋਂ ਬਾਅਦ, ਚੰਗਾ।
ਚੱਲ ਠੀਕ ਆ ਫਿਰ।
ਚਲੋ।
ਆ ਜਾਗਾ, ਪ੍ਰਾਹੁਣੇ ਆ ਗਏ ਆ, ਤੂੰ ਇੱਥੇ ਰਸੋਈ 'ਚ ਹੀ ਵੜੀ ਆ, ਆ ਜਾ।
ਆਉਨੇ ਆਉਨੇ, ਮੈਂ ਨਾਲ ਉਹਨਾਂ ਦੇ ਪਾਣੀ ਪੂਣੀ ਲੈ ਆਵਾਂ।